ਤੇ ਪਤਾ ਕੀ, ਉਹਨਾਂ ਕੋਲ ਵਚਨ ਨਹੀਂ ਹੈ ਤੇ ਪਵਿੱਤਰ ਆਤਮਾ ਮਦਦਗਾਰ ਨਹੀਂ ਹੈ। ਤਾਂ ਨਬੀ ਇੱਕ ਗੱਲ ਕਰਦੇ ਆ, ਰੂਥ ਫੈਸਲਾ ਕਰਦੀ ਹੈ। ਤਾਂ ਨਬੀ ਦਾ ਇੱਕ ਸੰਦੇਸ਼ ਆ, ਫੈਸਲੇ ਕਾ ਸਮੇਂ। ਫਿਰ ਨਬੀ ਨੇ ਇੱਕ ਹੋਰ ਪ੍ਰਚਾਰ ਕੀਤਾ ਆ, ਫੈਸਲੇ ਦੇ ਜਿਹੜੇ ਸਿੱਟੇ, ਪ੍ਰਮਾਣ। ਔਰ ਤਦ ਨਬੀ ਕਹਿੰਦਾ ਕਿ ਫੈਸਲੇ ਦਾ ਕਦੇ ਨਾ ਕਦੇ ਕਿਸੇ ਨਾ ਕਿਸੇ ਵਿਅਕਤੀ ਉੱਤੇ ਇੱਕ ਸਮਾਂ ਜ਼ਰੂਰ ਆਉਂਦਾ ਆ ਜਦ ਉਸ ਬੰਦੇ ਨੂੰ ਫੈਸਲਾ ਲੈਣਾ ਪੈਂਦਾ। ਦੇਖੋ, ਜੋ ਦੁਨੀਆ 'ਚ ਚੱਲਣਾ ਉਹੀ ਚਰਚਾਂ 'ਚ ਚੱਲਣਾ। ਚਰਚਾਂ ਦੇ ਲੋਕਾਂ ਨੇ ਵੀ ਕਸਮਾਂ ਖਾਣੀਆਂ ਔਰ ਅੱਜ ਦਾ ਦਿਨ ਖਾਧੀ, ਕੱਲ੍ਹ ਨੂੰ ਉਦਾਂ ਦੇ ਉਦਾਂ ਹੀ। ਜਿਹਨੇ ਸਾਰਾ ਸਾਲ ਬਾਈਬਲ ਨਹੀਂ ਪੜ੍ਹੀ, ਉਹਨੇ ਅਗਲੇ ਸਾਲ ਵੀ ਨਹੀਂ ਪੜ੍ਹਨੀ। ਜਿਹਨੇ ਪਿਛਲੇ ਸਾਲ ਨਹੀਂ ਸੰਦੇਸ਼ ਚੱਕਿਆ, ਉਹਨੇ ਅਗਲੇ ਸਾਲ ਵੀ ਨਹੀਂ ਚੱਕਣਾ। ਜਿਹਨੇ ਪਿਛਲੇ ਸਾਲ ਨਹੀਂ ਸੰਦੇਸ਼ ਸੁਣਿਆ, ਉਹਨੇ ਅਗਲੇ ਸਾਲ ਵੀ ਸੰਦੇਸ਼ ਨਹੀਂ ਸੁਣਨਾ, ਨਹੀਂ ਚੱਕਣਾ, ਨਹੀਂ ਪੜ੍ਹਨਾ। ਤੇ ਜਿਹਨੇ ਪਿਛਲੇ ਸਾਲਾਂ 'ਚ ਬੰਦਗੀਆਂ ਨਹੀਂ ਕੀਤੀਆਂ, ਉਹਨੇ ਅਗਲੇ ਸਾਲ ਵੀ ਬੰਦਗੀਆਂ ਨਹੀਂ ਕਰਨੀਆਂ। ਪਰ ਇੱਥੇ ਸਾਡੇ ਕੋਲ ਇੱਕ ਸਮਾਂ ਹੈ ਕਿ ਅਸੀਂ ਵਾਪਸ ਆਪਣੇ ਆਪ ਨੂੰ ਵੇਖੀਏ, ਜਾਂਚੀਏ, ਪਾਈਏ ਕਿ ਪ੍ਰਭੂ ਅਸੀਂ ਕਿੱਥੇ ਘਾਟੇ ਆ, ਤੇ ਇੱਥੇ ਅਸੀਂ ਫੈਸਲਾ ਕਰ ਲਈਏ ਕਿ ਪ੍ਰਭੂ ਇਹ ਇਹ ਮੇਰੇ ਵਿੱਚ ਕਮੀਆਂ ਆ ਔਰ ਅੱਜ ਤੋਂ ਮੈਂ ਇਹ ਕਮੀਆਂ ਨੂੰ ਛੱਡ ਕੇ ਤੇਰੇ ਨਾਲ ਇੱਕ ਵਧੀਆ ਨੇਮ ਦੇ ਵਿੱਚ ਹੋ ਕੇ ਚੱਲਾਂਗਾ। ਮੇਰੀ ਗੱਲ ਸਮਝ ਪਾਏ ਨੇ? ਕਿਉਂਕਿ ਮੈਂ ਅਜੇ ਵਿਸ਼ੇ ਵੱਲ ਨਹੀਂ ਜਾ ਰਿਹਾ, ਅਜੇ ਤੇ ਵਿਚਕਾਰ ਮੈਂ ਤੁਹਾਨੂੰ ਬਾਈਪਾਸ ਘੁਮਾਉਣ ਲੱਗਾ ਆ, ਉਹ ਤੋਂ ਬਾਅਦ ਫਿਰ ਆਪਣੇ ਵਿਸ਼ੇ ਤੇ ਵੀ ਆ ਜਾਣਾ, ਪਰ ਮੇਰੇ ਕੋਲ ਟਾਈਮ ਜਿਹੜਾ ਆ ਉਸ ਹਿਸਾਬ ਦੇ ਨਾਲ ਹੀ ਹੈ। ਜਦ ਨਬੀ ਇੱਥੇ ਕਹਿ ਰਿਹਾ, ਨਬੀ ਕਹਿੰਦੇ ਰੂਥ ਫੈਸਲਾ ਕਰਦੀ ਹੈ। ਅਗਰ ਰੂਥ ਫੈਸਲਾ ਨਾ ਕਰਦੀ, ਕਿਉਂ? ਇਹ ਫੈਸਲਾ ਕਦੋਂ ਕੀਤਾ ਹੈ? ਜਦ ਨਿਯੋਮੀ ਨੇ ਰੂਥ ਨੂੰ ਕਿਹਾ ਕਿ ਮਹਿਲੋਨ ਕੇਲੋਨ ਤੇ ਮਰ ਗਏ ਔਰ ਸਾਡੇ ਇਸ ਦੇਸ਼ ਵਿੱਚ ਕਾਲ ਹੈ, ਤੇ ਜਦ ਉਹਨੇ ਇਹ ਕਿਹਾ ਕਿ ਮੇਰੀ ਬੱਚੀ, ਪਰ ਸਾਡਾ ਇੱਕ ਦੇਸ਼ ਹੈ ਜਿਸ ਦੇਸ਼ ਵਿੱਚ ਯਹੋਵਾ ਖੁਦਾ ਰਾਜ ਕਰਦਾ ਆ, ਪਰ ਉਸ ਦੇਸ਼ ਵਿੱਚ ਅਨਾਜ ਆ। ਮੇਰੀ ਬੱਚੀ, ਮੈਂ ਅਗਰ ਉਸ ਦੇਸ਼ ਜਾਂਦੀ ਆ ਤੇ ਉੱਥੇ ਬਹੁਤ ਅਨਾਜ ਆ, ਮੈਂ ਵੀ ਖਾ ਸਕਦੀ ਹਾਂ, ਤੂੰ ਵੀ ਖਾ ਸਕਦੀ ਹੈ। ਤੇ ਤਦ ਉਸ ਜਗ੍ਹਾ ਤੇ ਰੂਥ ਕੋਲ ਫੈਸਲਾ ਕਰਨ ਦਾ ਇੱਕ ਸਮੇਂ ਆਇਆ ਕਿ ਉਹ ਅਰਾਪਾ ਦੀ ਤਰ੍ਹਾਂ ਜਾ ਕੇ ਪਿੱਛੇ ਮੁੜ ਜਾਏ ਜਾਂ ਫਿਰ ਉਹ ਨਿਯੋਮੀ ਦੇ ਨਾਲ ਨਾਲ ਉਹਦੇ ਉਸ ਦੇਸ਼ ਜਾਵੇ ਜਿਹੜਾ ਦੇਸ਼ ਯਹੋਵਾ ਨੇ ਨਿਯੋਮੀ ਨੂੰ ਦਿੱਤਾ ਸੀਗਾ।
ਇੱਕ ਸਮੇਂ ਆਇਆ ਉਹਦੇ ਉੱਤੇ ਕਿ ਉਹ ਕੀ ਕਰੇ ਕਿ ਉਹਨੂੰ ਸਭਨਾਂ ਚੀਜ਼ਾਂ ਨੂੰ ਛੱਡੇ ਤੇ ਉਸ ਦੇਸ਼ ਚਲੇ ਜਾਏ। ਤੇ ਉੱਥੇ ਹੀ ਭੈਣ ਅਰਾਪਾ ਜਿਹੜੀ ਸੀਗੀ, ਉਹ ਛੱਡ ਕੇ ਵਾਪਸ ਚਲੇ ਗਈ ਕਿ ਮੈਨੂੰ ਉੱਥੇ ਪਤੀ ਮਿਲ ਜਾਣਾ, ਸੁੱਖ ਮਿਲ ਜਾਣਾ, ਸਾਰਾ ਕੁਝ ਹੋ ਜਾਣਾ। ਲੇਕਿਨ ਰੂਥ ਨੇ ਨਿਯੋਮੀ ਨੂੰ ਫੈਸਲਾ ਲੈਂਦੀ ਹੋਈ ਨੇ ਕਿਹਾ ਕਿ ਨਹੀਂ ਨਹੀਂ, ਮੈਂ ਤੈਨੂੰ ਨਹੀਂ ਛੱਡਾਂਗੇ, ਤੇਰਾ ਖੁਦਾ ਮੇਰਾ ਖੁਦਾ, ਤੇਰੇ ਲੋਕ ਮੇਰੇ ਲੋਕ ਹੋਣਗੇ, ਮੈਂ ਤੇਰੇ ਨਾਲ ਨਾਲ ਜਾਣਾ ਆ, ਮੈਂ ਨਹੀਂ ਤੈਨੂੰ ਛੱਡਣਾ ਨਿਯੋਮੀ ਮੇਰੀ ਮਾਂ, ਮੈਂ ਨਹੀਂ ਤੈਨੂੰ ਛੱਡਣਾ। ਤਾਂ ਨਬੀ ਦੱਸ ਰਿਹਾ ਔਰ ਸਮਝਾਉਂਦੇ, ਇੱਕ ਸਮਾਂ ਆਉਂਦਾ ਹੈ ਜਦ ਉਹਨੂੰ ਫੈਸਲਾ ਲੈਣਾ ਪਿਆ, ਔਰ ਇੱਕ ਸਮਾਂ ਸੀ ਜਦ ਉਹਨੇ ਜਾ ਕੇ ਸੇਵਾ ਕੀਤੀ, ਔਰ ਫਿਰ ਬੋਆਜ਼ ਨੇ ਕਿਹਾ ਹੁਣ ਤੂੰ ਆਰਾਮ ਕਰ ਜਦ ਤੱਕ ਮੈਂ ਤੇਰਾ ਸਾਰਾ ਮਸਲਾ ਨਾ ਨਿਪਟਾ ਦੇਵਾਂ। ਔਰ ਇਹ ਮਸਲਾ ਤੇ ਇਨਾਮ ਤੱਕ ਪਹੁੰਚਣ ਤੋਂ ਪਹਿਲਾਂ ਰੂਥ ਨੂੰ ਫੈਸਲਾ ਲੈਣਾ ਪੈਣਾ ਸੀ। ਐ ਰੂਥ, ਅੱਜ ਆਪਣੀ ਜ਼ਿੰਦਗੀਆਂ ਤੇ ਝਾਕ ਕੇ ਦੇਖ, ਨਾ ਤੁਹਾਡੇ ਵਿੱਚੋਂ ਕਈ ਸੰਦੇਸ਼ ਪੜ੍ਹਦੇ ਆ, ਨਾ ਬਾਈਬਲ ਪੜ੍ਹਦੇ ਆ, ਨਾ ਫਾਸਟ ਕਰਦੇ ਆ, ਨਾ ਕੁਝ ਹੋਰ ਕਰਦੇ ਆ, ਨਾ ਖੁਦਾ ਦੇ ਘਰ ਵਿੱਚ ਆਉਣਾ ਪਸੰਦ ਕਰਦੇ ਆ, ਪਰ ਇੱਕ ਸਮਾਂ ਤੇ ਜ਼ਰੂਰ ਅਜਿਹਾ ਹੋਣਾ ਹੀ ਚਾਹੀਦਾ ਹੈ ਜਦ ਤੁਹਾਨੂੰ ਫੈਸਲਾ ਲੈਣਾ ਪਵੇ। ਔਰ ਅੱਜ ਰਾਤ ਫੈਸਲੇ ਦੀ ਰਾਤ ਆ। ਅੱਜ ਤੁਹਾਨੂੰ ਡਿਸੀਜਨ ਲੈਣਾ ਪੈਣਾ ਆ ਕਿ ਮੈਂ ਖੁਦਾ ਦੇ ਨਾਲ ਕਿਵੇਂ ਚੱਲਣਾ ਆ। ਬਥੇਰੇ ਸਮੇਂ ਨਿਕਲ ਗਏ, ਬਥੇਰੇ ਇਤਵਾਰ ਨਿਕਲ ਗਏ, ਬਥੇਰੇ ਹੋਰ ਐਦਾਂ ਦੇ ਦਿਨ ਗੁਜ਼ਰ ਗਏ, ਪਰ ਅੱਜ ਦਾ ਦਿਨ ਤੇਰੇ ਲਈ ਖਾਸ ਹੋਣ ਜਾ ਰਿਹਾ ਆ, ਕਿਉਂਕਿ ਅੱਜ ਜੇਕਰ ਤੂੰ ਫੈਸਲਾ ਨਹੀਂ ਨਾ ਲਿਆ ਮੇਰੇ ਭਾਈ ਮੇਰੀ ਭੈਣ, ਬਾਰ-ਬਾਰ ਖੁਦਾ ਨਵੇਂ ਸਾਲ ਨਹੀਂ ਦਿੰਦਾ ਰਹੇਗਾ। ਕਦੇ ਇੱਕ ਦਿਨ ਐਸਾ ਆਏਗਾ ਜਿਸ ਤੋਂ ਬਾਅਦ ਕੋਈ ਨਵਾਂ ਸਾਲ ਨਹੀਂ ਮਨਾਇਆ ਜਾਏਗਾ। ਇੱਕ ਆਉਣਾ, ਔਰ ਹੋ ਸਕਦਾ ਇਹ ਆਖਰੀ ਨਵਾਂ ਸਾਲ ਹੋਵੇ ਸਾਡੇ ਲਈ, ਹੋ ਸਕਦਾ ਅਗਲਾ ਆਖਰੀ ਸਾਲ ਹੋਵੇ ਕਿ ਅਗਲੇ ਨਵੇਂ ਸਾਲ ਤੱਕ ਪਹੁੰਚ ਹੀ ਨਾ ਪਾਈਏ। ਹੋ ਸਕਦਾ ਕਈਆਂ ਨੂੰ ਖੁਦਾ ਲੈ ਜਾਏ, ਹੋ ਸਕਦਾ ਕੁਛ ਅਜਿਹਾ ਹੋਵੇ ਕਿ ਯੀਸ਼ੂ ਮਸੀਹ ਆ ਜਾਏ ਤੇ ਇੱਥੋਂ ਜਿਉਂਦਿਆਂ ਲਾੜੀ ਨੂੰ ਉਠਾ ਕੇ ਲੈ ਜਾਵੇ। ਔਰ ਫਿਰ ਮੇਰੀ ਗੱਲ ਸੁਣਿਓ, ਇਹ ਆਖਰੀ ਸਾਲ।